ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ Punjabi Tadka Recipes ਦੇ ਵਿੱਚ। ਅੱਜ ਅਸੀਂ ਬਣਾਵਾਂਗੇ ਬਹੁਤ ਹੀ ਟੇਸਟੀ ਤੇ ਹੈਲਦੀ ਨਮਕੀਨ ਸੇਵੀਆਂ। ਜਦੋਂ ਵੀ ਬੱਚੇ ਨਿਊਡਲਸ ਜਾਂ ਮੈਗੀ ਖਾਣ ਦੀ ਜਿੱਦ ਕਰਨ ਤਾਂ ਤੁਸੀਂ ਇਸ ਤਰੀਕੇ ਨਾਲ ਉਹਨਾਂ ਨੂੰ ਨਮਕੀਨ ਸੇਵੀਆਂ ਬਣਾ ਕੇ ਦੇ ਸਕਦੇ ਹੋ। ਹੈਲਦੀ ਵੀ ਹੁੰਦੀਆਂ ਤੇ ਬਹੁਤ ਜ਼ਿਆਦਾ ਟੇਸਟੀ ਵੀ ਲੱਗਦੀਆਂ ਤੇ ਬਣਨ ਵਿੱਚ ਵੀ ਇਹਨਾਂ ਨੂੰ ਜ਼ਿਆਦਾ ਟਾਈਮ ਨਹੀਂ ਲੱਗਦਾ। ਇੱਕਦਮ ਖਿਲੀਆਂ ਖਿਲੀਆਂ ਬਣ ਕੇ ਤਿਆਰ ਹੋਣਗੀਆਂ ਜੇ ਤੁਸੀਂ ਇਸ ਤਰੀਕੇ ਨਾਲ ਸਹੀ ਨਾਪ ਨਾਲ ਬਣਾ ਕੇ ਤਿਆਰ ਕਰੋਗੇ ਤਾਂ। ਜੇਕਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਹੋ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰਿਓ, ਵੀਡੀਓ ਵਧੀਆ ਲੱਗੀ ਲਾਈਕ ਕਰਿਓ ਤੇ ਨਾਲ ਲੱਗਦੇ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰਿਓ ਤਾਂ ਕਿ ਆਉਣ ਵਾਲੀ ਹਰ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ। ਨਮਕੀਨ ਸੇਵੀਆਂ ਬਣਾਉਣਾ ਸ਼ੁਰੂ ਕਰਦੇ ਹਾਂ, ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਸਭ ਤੋਂ ਪਹਿਲਾਂ ਅਸੀਂ ਗੈਸ ਤੇ ਕੋਈ ਪੈਨ ਜਾਂ ਕੜਾਹੀ ਰੱਖ ਲਾਂਗੇ। ਇਹਦੇ ਵਿੱਚ ਪਾਵਾਂਗੇ ਕੋਈ ਵੀ ਕੁਕਿੰਗ ਆਇਲ ਲੈ ਸਕਦੇ ਹੋ ਤੁਸੀਂ, ਦੇਸੀ ਘਿਓ ਵਿੱਚ ਵੀ ਬਣਾ ਕੇ ਤਿਆਰ ਕਰ ਸਕਦੇ ਹੋ। ਇੱਕ ਚਮਚ ਅਸੀਂ ਵੈਜੀਟੇਬਲ ਆਇਲ ਦਾ ਪਾ ਲਿਆ ਸੀਗਾ। ਇਹਨੂੰ ਚੰਗੀ ਤਰ੍ਹਾਂ ਗਰਮ ਕਰ ਲਾਂਗੇ। ਇਹਦੇ ਵਿੱਚ ਪਾਵਾਂਗੇ ਅਸੀਂ ਕੋਈ ਵੀ ਤੁਸੀਂ ਕੌਲੀ ਜਾਂ ਕੱਪ ਨਾਪ ਕੇ ਸੇਵੀਆਂ ਲੈਣੀਆਂ, ਜਿਹੜੀ ਦੁੱਧ ਵਾਲੀ ਸੇਵੀਆਂ ਹੁੰਦੀਆਂ, ਵਰਮਸੀਲੀ ਵੀ ਕਿਹਾ ਜਾਂਦਾ ਜਿਨ੍ਹਾਂ ਨੂੰ, ਅਸੀਂ ਉਹ ਨਾਪ ਕੇ ਲੈ ਲੈਣਾ ਆ। ਸਾਰਾ ਨਾਪ ਅਸੀਂ ਇੱਕ ਕੱਪ ਜਾਂ ਕੌਲੀ ਤੋਂ ਹੀ ਲਵਾਂਗੇ। ਅਸੀਂ ਇੱਕ ਕੌਲੀ ਸੇਵੀਆਂ ਲਿੱਤੀਆਂ ਸੀਗੀਆਂ, ਇਹਨਾਂ ਨੂੰ ਅਸੀਂ ਚੰਗੀ ਤਰ੍ਹਾਂ ਭੁੰਨ ਲਾਂਗੇ। ਇਹਨਾਂ ਦਾ ਕੱਚਾ ਫਲੇਵਰ ਅਸੀਂ ਦੂਰ ਕਰਨਾ ਹੈ, ਜ਼ਿਆਦਾ ਇਹਨਾਂ ਦਾ ਕਲਰ ਚੇਂਜ ਨਹੀਂ ਕਰਨਾ, ਸਿਰਫ ਇਹਨਾਂ ਦਾ ਕੱਚਾ ਫਲੇਵਰ ਦੂਰ ਕਰਨਾ। ਪਕਾ ਲੈਣੀ ਹੈ ਥੋੜ੍ਹੀ ਜਿਹੀਆਂ ਘਿਓ ਵਿੱਚ ਬਣਾਈਆਂ ਹੋਈਆਂ ਜਿਹੜੀਆਂ ਬਹੁਤ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੁੰਦੀਆਂ ਅਤੇ ਇੱਕਦਮ ਖਿਲੀਆਂ ਖਿਲੀਆਂ ਬਣ ਕੇ ਤਿਆਰ ਹੋਣਗੀਆਂ। ਦੋ ਮਿੰਟ ਲਈ ਇਹਨਾਂ ਨੂੰ ਲਗਾਤਾਰ ਚਲਾਉਂਦੇ ਹੋਏ ਅਸੀਂ ਰੋਸਟ ਕਰ ਲਾਂਗੇ। ਘਿਓ ਅਸੀਂ ਜ਼ਿਆਦਾ ਨਹੀਂ ਪਾਉਣਾ, ਥੋੜ੍ਹੀ ਮਾਤਰਾ ਵਿੱਚ ਪਾਉਣਾ, ਸਿਰਫ ਇੱਕ ਚਮਚ ਘਿਓ ਜਾਂ ਤੇਲ ਵਿੱਚ ਤੁਸੀਂ ਇਹਨਾਂ ਨੂੰ ਭੁੰਨ ਕੇ ਤਿਆਰ ਕਰ ਸਕਦੇ ਹੋ। ਤੁਸੀਂ ਦੇਖ ਸਕਦੇ ਹੋ ਸਾਡਾ ਥੋੜ੍ਹਾ ਜਿਹਾ ਚੇਂਜ ਹੋ ਗਿਆ ਕਲਰ, ਇੰਨਾ ਕੁ ਅਸੀਂ ਚੇਂਜ ਕਰਨਾ, ਜ਼ਿਆਦਾ ਨਹੀਂ ਭੁੰਨਣੇ। ਇਹਨਾਂ ਨੂੰ ਅਸੀਂ ਇੱਕ ਅਲੱਗ ਬਰਤਨ ਵਿੱਚ ਕੱਢ ਲਾਂਗੇ। ਉਸੇ ਕੜਾਹੀ ਵਿੱਚ ਅਸੀਂ ਇੱਕ ਚਮਚ ਤੇਲ ਦਾ ਹੋਰ ਪਾਵਾਂਗੇ। ਤੁਸੀਂ ਤੇਲ ਦੀ ਥਾਂ 'ਤੇ ਦੇਸੀ ਘਿਓ ਵੀ ਯੂਜ਼ ਕਰਦੇ ਹੋ ਕਰ ਸਕਦੇ ਹੋ, ਜੇ ਤੁਸੀਂ ਹੋਰ ਵੀ ਜ਼ਿਆਦਾ ਹੈਲਦੀ ਬਣਾਉਣਾ ਚਾਹੁੰਦੇ ਹੋ ਤਾਂ। ਇਹਨਾਂ ਨੂੰ ਤੇਲ ਨੂੰ ਅਸੀਂ ਚੰਗੀ ਤਰ੍ਹਾਂ ਗਰਮ ਕਰ ਲਾਂਗੇ। ਇਹਦੇ ਵਿੱਚ ਪਾਵਾਂਗੇ ਅੱਧਾ ਚਮਚ ਰਾਈ ਲੈ ਸਕਦੇ ਹੋ ਜਾਂ ਤੁਸੀਂ ਸਰ੍ਹੋਂ ਦੇ ਦਾਣੇ ਵੀ ਲੈ ਸਕਦੇ ਹੋ। ਮੇਰੇ ਤੋਂ ਥੋੜ੍ਹੀ ਜਿਹੀ ਇਹਦੇ ਵਿੱਚ ਵੀਡੀਓ ਸਕਿੱਪ ਹੋ ਗਈ ਸੀ। ਮੈਂ ਇੱਕ ਲੰਬਾ ਪਿਆਜ਼ ਕੱਟ ਕੇ ਪਾਇਆ ਅਤੇ ਚਾਰ ਤੋਂ ਪੰਜ ਇਹਦੇ ਵਿੱਚ ਅਸੀਂ ਕੜ੍ਹੀ ਪੱਤੇ ਪਾਏ ਆ। ਜੇ ਤੁਹਾਡੇ ਕੋਲ ਕੜ੍ਹੀ ਪੱਤੇ ਨਹੀਂ ਹੈਗੇ ਤਾਂ ਤੁਸੀਂ ਇਹਨਾਂ ਨੂੰ ਸਕਿੱਪ ਵੀ ਕਰ ਸਕਦੇ ਹੋ, ਪਰ ਇਹਦਾ ਟੇਸਟ ਬਹੁਤ ਜ਼ਿਆਦਾ ਵਧੀਆ ਆਉਂਦਾ ਆ। ਮੈਂ ਜਦੋਂ ਸਬਜ਼ੀਆਂ ਪਾਈਆਂ ਸੀਗੀਆਂ ਤਾਂ ਮੇਰੀ ਵੀਡੀਓ ਥੋੜ੍ਹੀ ਜਿਹੀ ਸਕਿੱਪ ਹੋ ਗਈ ਸੀਗੀ। ਇਹਦੇ ਵਿੱਚ ਤੁਸੀਂ ਆਪਣੀ ਮਨਪਸੰਦ ਦੀ ਕੋਈ ਵੀ ਸਬਜ਼ੀ ਐਡ ਕਰ ਸਕਦੇ ਹੋ। ਇਹਨਾਂ ਨੂੰ ਦੋ ਮਿੰਟ ਲਈ ਪਿਆਜ਼ਾਂ ਨੂੰ ਅਸੀਂ ਭੁੰਨ ਲਾਂਗੇ, ਜ਼ਿਆਦਾ ਬਰਾਊਨ ਨਹੀਂ ਕਰਨਾ, ਇਹਨਾਂ ਥੋੜ੍ਹਾ ਜਿਹਾ ਕਰੰਚੀ ਹੀ ਰੱਖਣਾ ਆ। ਰਾਈ ਪਾਉਣ ਤੋਂ ਬਾਅਦ ਪਿਆਜ਼ ਪਾਏ ਸੀਗੇ ਅਤੇ ਕੜ੍ਹੀ ਪੱਤੇ ਪਾਏ ਸੀਗੇ ਅਤੇ ਨਾਲ ਹੀ ਅਸੀਂ ਇੱਕ ਟਮਾਟਰ ਨੂੰ ਕੱਟ ਕੇ ਅਤੇ ਇੱਕ ਸ਼ਿਮਲਾ ਮਿਰਚ ਪਾਈ ਸੀਗੀ ਕੱਟ ਕੇ। ਤੁਸੀਂ ਆਪਣੀ ਮਨਪਸੰਦ ਕੋਈ ਵੀ ਸਬਜ਼ੀ ਇਹਦੇ ਵਿੱਚ ਐਡ ਕਰ ਸਕਦੇ ਹੋ, ਗੋਭੀ, ਗਾਜਰ, ਬੀਨਸ ਵਗੈਰਾ। ਅਤੇ ਇੱਕ ਅੱਧਾ ਕੱਪ ਅਸੀਂ ਪਾਇਆ ਹਰੇ ਮਟਰ। ਹਰੇ ਮਟਰ ਤੁਸੀਂ ਫਰੈਸ਼ ਵੀ ਲੈ ਸਕਦੇ ਹੋ ਅਤੇ ਫਰੋਜ਼ਨ ਹਰੇ ਮਟਰ ਵੀ ਇਹਦੇ ਵਿੱਚ ਐਡ ਕਰ ਸਕਦੇ ਹੋ। ਸਬਜ਼ੀਆਂ ਤੁਸੀਂ ਆਪਣੀ ਪਸੰਦ ਦੇ ਹਿਸਾਬ ਨਾਲ ਕੋਈ ਵੀ ਇਹਦੇ ਵਿੱਚ ਪਾ ਸਕਦੇ ਹੋ। ਜੇ ਨਹੀਂ ਸਬਜ਼ੀਆਂ ਹੈਗੀ, ਇਕੱਲੇ ਪਿਆਜ਼ ਦਾ ਤੜਕਾ ਲਗਾ ਕੇ ਵੀ ਇਹਨੂੰ ਅਸੀਂ ਬਣਾ ਸਕਦੇ ਹਾਂ। ਟੇਸਟ ਦੇ ਅਕੋਰਡਿੰਗ ਇਹਦੇ ਵਿੱਚ ਨਮਕ ਪਾ ਲਵਾਂਗੇ। ਜ਼ਿਆਦਾ ਅਸੀਂ ਸਬਜ਼ੀਆਂ ਨੂੰ ਨਹੀਂ ਪਕਾਉਣਾ, ਥੋੜ੍ਹੇ ਜਿਹੇ ਇਹਨਾਂ ਨੂੰ ਕਰੰਚੀ ਹੀ ਰੱਖਾਂਗੇ। ਥੋੜ੍ਹਾ ਜਿਹਾ ਇਹਦੇ ਵਿੱਚ ਪਾਵਾਂਗੇ ਧਨੀਆ ਪਾਊਡਰ, ਚਮਚ ਦਾ ਚੌਥਾ ਹਿੱਸਾ।
ਤੇ ਇਹਦੇ ਵਿੱਚ ਥੋੜ੍ਹੀ ਜਿਹੀ ਅਸੀਂ ਹਲਦੀ ਪਾਵਾਂਗੇ। ਜੇ ਤੁਸੀਂ ਹਲਦੀ ਨਹੀਂ ਪਾਉਣਾ ਚਾਹੁੰਦੇ ਤਾਂ ਇਹਨੂੰ ਸਕਿਪ ਕਰ ਸਕਦੇ ਹੋ, ਹਲਦੀ ਤੋਂ ਬਿਨਾਂ ਵੀ ਟੇਸਟੀ ਬਣ ਕੇ ਤਿਆਰ ਹੁੰਦੀਆਂ ਨੇ। ਤੇ ਚਮਚ ਦਾ ਚੌਥਾ ਹਿੱਸਾ ਇਹਦੇ ਵਿੱਚ ਅਸੀਂ ਗਰਮ ਮਸਾਲਾ ਪਾਵਾਂਗੇ। ਇਹਨਾਂ ਨੂੰ ਚੰਗੀ ਤਰ੍ਹਾਂ ਸਬਜ਼ੀਆਂ ਦੇ ਨਾਲ ਮਿਕਸ ਕਰ ਲਾਂਗੇ। ਸਬਜ਼ੀ ਤੁਸੀਂ ਆਪਣੇ ਹਿਸਾਬ ਨਾਲ ਪਾ ਸਕਦੇ ਹੋ। ਜੇ ਤੁਹਾਡੇ ਕੋਲ ਨਹੀਂ ਕੋਈ ਸਬਜ਼ੀ ਹੈਗੀ, ਇਕੱਲੇ ਟਮਾਟਰ ਤੇ ਪਿਆਜ਼ ਦਾ ਤੜਕਾ ਲਗਾ ਕੇ ਵੀ ਤੁਸੀਂ ਇਹਨਾਂ ਨੂੰ ਬਣਾ ਸਕਦੇ ਹੋ। ਇੱਕਦਮ ਬਹੁਤ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੁੰਦੀਆਂ ਨੇ, ਹੈਲਦੀ ਵੀ ਹੁੰਦੀਆਂ ਨੇ, ਕਿਉਂਕਿ ਅਸੀਂ ਸੇਵੀਆਂ ਬਣਾ ਰਹੇ ਹਾਂ। ਨਿਊਡਲਸ ਤੋਂ ਜਿਹੜੇ ਹੁੰਦੇ ਉਹ ਮੈਦੇ ਦੇ ਹੁੰਦੇ ਆ। ਅਸੀਂ ਜਿਹੜੀ ਸੇਵੀਆਂ ਬਣਾਵਾਂਗੇ ਇੱਕਦਮ ਹੈਲਦੀ ਤੇ ਬਹੁਤ ਹੀ ਜਲਦੀ ਬਣ ਕੇ ਤਿਆਰ ਹੋਣਗੀਆਂ, ਜੇ ਤੁਸੀਂ ਇਸ ਤਰੀਕੇ ਨਾਲ ਬੱਚਿਆਂ ਨੂੰ ਬਣਾ ਕੇ ਖਵਾਓਗੇ ਤਾਂ। ਹੁਣ ਇਹਦੇ ਵਿੱਚ ਅਸੀਂ ਆਪਣੀ ਸੇਵੀਆਂ ਐਡ ਕਰ ਦਾਂਗੇ, ਜਿਹੜੀਆਂ ਅਸੀਂ ਰੋਸਟ ਕਰਕੇ ਰੱਖੀਆਂ ਸੀਗੀਆਂ। ਤੇ ਜਿਹੜੀ ਕੌਲੀ ਹੈ, ਤੁਸੀਂ ਕੱਪ ਨਾਲ ਸੇਵੀਆਂ ਲੈਣੀਆਂ, ਉਸੇ ਕੱਪ ਨਾਲ ਅਸੀਂ ਦੋ ਕੱਪ ਇਹਦੇ ਵਿੱਚ ਗਰਮ ਪਾਣੀ ਦੇ ਐਡ ਕਰਾਂਗੇ। ਇੱਕ ਕੱਪ ਅਸੀਂ ਸੇਵੀਆਂ ਲਿੱਤੀਆਂ ਸੀਗੀਆਂ ਤੇ ਦੋ ਕੱਪ ਇਹਦੇ ਵਿੱਚ ਅਸੀਂ ਗਰਮ ਪਾਣੀ ਪਾਣਾ, ਠੰਡਾ ਪਾਣੀ ਨਹੀਂ ਪਾਣਾ। ਗਰਮ ਪਾਣੀ ਦੇ ਐਡ ਕਰ ਲਾਂਗੇ, ਇਹਨਾਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਜੇ ਤੁਸੀਂ ਸਹੀ ਨਾਪ ਨਾਲ ਪਾਣੀ ਪਾਉਂਗੇ ਇਹਦੇ ਵਿੱਚ ਤਾਂ ਤੁਹਾਡੀ ਸੇਵੀਆਂ ਜਿਹੜੀਆਂ ਇੱਕਦਮ ਖਿੱਲੀਆਂ ਖਿੱਲੀਆਂ ਬਣ ਕੇ ਤਿਆਰ ਹੋਣਗੀਆਂ, ਬਿਲਕੁਲ ਚਿਪਚਿਪੀ ਬਣ ਕੇ ਤਿਆਰ ਨਹੀਂ ਹੋਣਗੀਆਂ। ਇਹਨਾਂ ਨੂੰ ਢੱਕ ਕੇ ਹੁਣ ਸਲੋ ਫਲੇਮ 'ਤੇ ਦਸ ਮਿੰਟ ਲਈ ਰੱਖ ਦਾਂਗੇ ਤਾਂ ਕਿ ਇਹ ਚੰਗੀ ਤਰ੍ਹਾਂ ਪੱਕ ਜਾਣ। ਦਸ ਮਿੰਟ ਬਾਅਦ ਅਸੀਂ ਇੱਕ ਵਾਰ ਚੈੱਕ ਕਰ ਲਾਂਗੇ ਇਹਨਾਂ ਨੂੰ। ਥੋੜ੍ਹਾ ਥੋੜ੍ਹਾ ਇਹਦੇ ਵਿੱਚ ਜੇ ਪਾਣੀ ਤੁਹਾਨੂੰ ਦਿਖ ਰਿਹਾ ਹੋਏਗਾ ਤੇ ਦੋ ਮਿੰਟ ਲਈ ਇਹਨੂੰ ਢੱਕ ਕੇ ਹੋਰ ਪਕਾ ਲਵਾਂਗੇ ਤਾਂ ਕਿ ਇਹਨਾਂ ਦਾ ਵਿੱਚ ਜਿਹੜਾ ਪਾਣੀ ਹੈ ਥੋੜ੍ਹਾ ਜਿਹਾ ਉਹ ਵੀ ਬਿਲਕੁਲ ਖਤਮ ਹੋ ਜਾਵੇ। ਬਹੁਤ ਹੀ ਹੈਲਦੀ ਹੁੰਦੀਆਂ ਇਹ ਸੇਵੀਆਂ, ਜੇ ਤੁਸੀਂ ਘਰ ਵਿੱਚ ਬਣਾ ਕੇ ਖਾਓਗੇ ਤਾਂ ਬੱਚਿਆਂ ਦੇ ਟਿਫਨ ਲਈ ਵੀ ਬਣਾ ਕੇ ਦੇ ਸਕਦੇ ਹੋ। ਵੱਡੇ ਤੇ ਛੋਟੇ ਸਾਰਿਆਂ ਨੂੰ ਪਸੰਦ ਆਉਣਗੀਆਂ ਜੇ ਤੁਸੀਂ ਇਸ ਤਰੀਕੇ ਨਾਲ ਸੇਵੀਆਂ ਬਣਾ ਕੇ ਖਾਓਗੇ ਤਾਂ। ਦੋ ਮਿੰਟ ਬਾਅਦ ਅਸੀਂ ਚੈੱਕ ਕਰ ਲਾਂਗੇ। ਪਾਣੀ ਸਾਡਾ ਬਿਲਕੁਲ ਸੁੱਕ ਚੁੱਕਿਆ, ਤੁਸੀਂ ਦੇਖ ਸਕਦੇ ਹੋ। ਤੁਹਾਨੂੰ ਅਜੇ ਗਿੱਲੀਆਂ ਲੱਗਣਗੀਆਂ, ਪਰ ਇਹਨਾਂ ਨੂੰ ਦੋ ਮਿੰਟ ਲਈ ਅਸੀਂ ਢੱਕ ਕੇ ਗੈਸ ਦੀ ਫਲੇਮ ਅਸੀਂ ਬੰਦ ਕਰ ਦੇਣੀ ਆ, ਢੱਕ ਕੇ ਰੱਖ ਦਾਂਗੇ। ਦੋ ਮਿੰਟ ਬਾਅਦ ਇੱਕ ਵਾਰ ਚੈੱਕ ਕਰ ਲਾਂਗੇ, ਕਿਉਂਕਿ ਇਹ ਪਹਿਲਾਂ ਥੋੜ੍ਹੀ ਗਿੱਲੀਆਂ ਹੁੰਦੀਆਂ, ਬਾਅਦ ਵਿੱਚ ਇਹ ਸੈੱਟ ਹੋ ਜਾਂਦੀਆਂ ਨੇ। ਅਸੀਂ ਇਹਦੇ ਵਿੱਚ ਹੁਣ ਇਹਦੇ ਵਿੱਚ ਹਰਾ ਧਨੀਆ ਐਡ ਕਰ ਦਾਂਗੇ। ਇਹਦਾ ਫਲੇਵਰ ਬਹੁਤ ਜ਼ਿਆਦਾ ਵਧੀਆ ਆਉਂਦਾ ਹੈ। ਸਾਨੂੰ ਜ਼ਿਆਦਾ ਮਸਾਲੇ ਪਾਉਣ ਦੀ ਇਹਦੇ ਵਿੱਚ ਕੋਈ ਲੋੜ ਨਹੀਂ ਹੈਗੀ। ਚੰਗੀ ਤਰ੍ਹਾਂ ਆਪਣੇ ਧਨੀਏ ਨੂੰ ਵੀ ਇਹਦੇ ਵਿੱਚ ਮਿਕਸ ਕਰ ਲਾਂਗੇ। ਤੁਸੀਂ ਵੀ ਆਪਣੇ ਘਰੇ ਜ਼ਰੂਰ ਬਣਾਇਓ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਤੁਹਾਨੂੰ ਅੱਜ ਵਾਲੀ ਰੈਸਪੀ ਕਿੱਦਾਂ ਦੀ ਲੱਗੀ। ਬਹੁਤ ਹੀ ਜ਼ਿਆਦਾ ਟੇਸਟੀ, ਬਹੁਤ ਜਲਦੀ ਬਣਨ ਵਾਲੀ ਇਹ ਰੈਸਪੀ ਹੈ। ਤੁਸੀਂ ਵੀ ਆਪਣੇ ਘਰੇ ਜ਼ਰੂਰ ਬਣਾ ਕੇ ਦੇਖਿਓ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਮਿਲਦੇ ਹਾਂ ਕਿਸੇ ਹੋਰ ਵਧੀਆ ਜੀ ਰੈਸਪੀ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ। ਤੁਸੀਂ ਵੀ ਬਣਾਓ ਤੇ ਇੰਜੋਏ ਕਰੋ।